ਇਹ ਦੇਖੋ ਜੀ, ਆਪਣੀ backyard ਦੇ ਵਿੱਚ ਗਮਲੇ ਦੇ ਵਿੱਚ ਲੱਗੇ ਹੋਏ ਟਮਾਟਰ ਦੇ ਬੂਟੇ ਨੂੰ ਟਮਾਟਰ ਲੱਗਣੇ ਸ਼ੁਰੂ ਹੋ ਗਏ ਹਨ। ਇਹ ਇੱਕ ਹੋਰ ਗਮਲੇ ਦੇ ਵਿੱਚ ਟਮਾਟਰ ਦਾ ਬੂਟਾ ਲੱਗਿਆ ਹੋਇਆ ਹੈ, ਉਸ ਨੂੰ ਵੀ ਇਹ ਟਮਾਟਰ ਲੱਗੇ ਹੋਏ ਹਨ। ਇਸ ਨੂੰ ਤਾਂ ਇਹ ਦੇਖੋ, ਇੱਕ ਇਹ ਹੈ ਲਾਲ ਰੰਗ ਦਾ ਪੱਕ ਕੇ ਤਿਆਰ ਹੋ ਗਿਆ, ਦੂਸਰਾ ਇੱਕ ਇਹ ਵੀ ਲਾਲ ਰੰਗ ਦਾ ਪੱਕ ਕੇ ਤਿਆਰ ਹੋ ਗਿਆ, ਇਹ ਵੀ ਪੱਕਣ ਸ਼ੁਰੂ ਹੋ ਗਿਆ ਹੈ। ਹੁਣ ਇਹ ਪੱਕੇ ਹੋਏ ਟਮਾਟਰਾਂ ਨੂੰ ਇੱਕ ਦੋ ਦਿਨਾਂ ਵਿੱਚ ਤੋੜਾਂਗੇ। ਸਾਈਜ਼ ਇਹਨਾਂ ਦਾ ਕਾਫੀ ਵਧੀਆ, ਵੱਡੇ ਸਾਈਜ਼ ਦੇ ਟਮਾਟਰ ਲੱਗੇ ਹੋਏ ਨੇ ਇਹਨਾਂ ਬੂਟਿਆਂ ਨੂੰ। ਬਾਕੀ ਹੋਰ ਵੀ ਜਿਹੜੇ ਇੱਧਰ ਉੱਧਰ ਬੂਟੇ ਲੱਗੇ ਹੋਏ ਨੇ, ਤਕਰੀਬਨ ਸਾਰਿਆਂ ਨੂੰ ਟਮਾਟਰ ਲੱਗੇ ਹੋਏ ਹਨ। ਉਹ ਥੋੜ੍ਹੇ ਫਰਕ ਨਾਲ ਹਨ, ਉਹ ਮੈਂ ਫਿਰ ਕਿਸੇ ਦਿਨ ਦਿਖਾਵਾਂਗਾ।